ਆ ਤਾਂ ਤੁਹਾਨੂੰ ਤਸਵੀਰਾਂ ਦਿਖਾਣੇ ਜਿਹੜੇ ਇਹਨਾਂ ਵੱਲੋਂ ਅਲਮਾਰੀ ਹੈ, ਇਹ ਤੁਹਾਡੇ ਵੱਲੋਂ ਤਿਆਰ ਕੀਤੀ ਗਈ ਅਲਮਾਰੀ?
ਹਾਂਜੀ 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 ਸਰ।
ਅੱਛਾ।
ਆਹ ਦੇਖੋ ਜੀ, ਇਹ 'ਚ ਡਰੈਸਿੰਗ ਟੇਬਲ ਆ ਗਿਆ ਜੀ।
ਹੂੰ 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 ਹੂੰ
ਆਹ ਦੇਖੋ ਜੀ, ਆਹ ਪ੍ਰੋਪਰ ਸਾਈਜ਼ ਆ ਜੀ। ਇਹ ਦਸ ਹਜ਼ਾਰ ਦਾ ਹੈ ਜੀ। ਆਹ ਦੇਖੋ ਜੀ, ਇਹ ਚਾਰ ਬਾਈ ਸੱਤ ਆ ਜੀ।
ਹੂੰ
ਇਹ ਇਹਦਾ weight ਸੱਤਰ ਕਿਲੋ ਆ ਜੀ।
ਸੱਤਰ ਕਿਲੋ weight ਆ।
ਹਾਂਜੀ ਹਾਂਜੀ।
ਅੱਛਾ,
ਇਹ ਦਸ ਹਜ਼ਾਰ ਦੇ ਡਿਸਕਾਊਂਟ, ਇਹ ਮਾਰਕੀਟ 'ਚ ਜੀ ਸੋਲਾਂ ਹਜ਼ਾਰ ਰੇਟ ਆ ਇਹਦਾ।
ਸੋਲਾਂ ਹਜ਼ਾਰ।
ਹਾਂਜੀ ਹਾਂਜੀ।
ਤੁਸੀਂ ਕਿੰਨੇ ਦੇ ਰਹੇ ਹੋ?
ਅਸੀਂ ਦਸ ਹਜ਼ਾਰ ਦੇ ਦੇ ਰਹੇ ਹਾਂ।
ਦਸ ਹਜ਼ਾਰ ਦੀ ਸੱਤਰ ਕਿਲੋ weight।
ਹਾਂਜੀ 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 ਹਾਂਜੀ। ਛੇ ਹਜ਼ਾਰ ਤੇ ਜੀ ਫਾਇਦਾ ਹੋਊਗਾ ਤੁਹਾਨੂੰ ਹੋਲਸੇਲ ਦਾ ਰੇਟ ਦਾ।
ਤਾਂ ਹਾਂ, ਐ ਤਾਂ ਨਹੀਂ ਹੈ ਕਿ ਵੀ ਵੀਡੀਓ ਦੇ ਵਿੱਚ ਤੁਸੀਂ ਕਹਿ ਰਹੇ ਹੋ, ਬਾਅਦ ਵਿੱਚ ਸਾਡੇ ਦਰਸ਼ਕ ਆਣ ਤਾਂ ਉਹ ਕਹਿਣ ਭਾਜੀ ਇੰਨੇ ਦੇ।
ਨਹੀਂ ਨਹੀਂ, ਵੀਡੀਓ ਸਰ, ਜਿਹੜਾ ਮਰਜ਼ੀ ਵੀਡੀਓ ਜਿਹੜਾ ਲਾਈਕ ਕਰਕੇ ਆਊਗਾ, ਉਹਨੂੰ ਕੁਝ ਹੋਰ ਵੀ ਡਿਸਕਾਊਂਟ ਮਿਲ ਜਾਊਗਾ।
ਹਾਂ, ਲਓ ਜੀ, ਲਓ ਵੀ ਦਰਸ਼ਕੋ, ਤੁਹਾਡੇ ਲਈ ਹੋਰ ਇੱਥੇ ਸੁਨਹਿਰਾ ਮੌਕਾ ਆਪਾਂ ਕਹਿ ਸਕਦੇ ਹਾਂ, ਤੇ ਸਕਰੀਨਸ਼ਾਟ ਭਾਵੇਂ ਲੈ ਲਓ ਤੁਸੀਂ, ਕੋਈ ਚੱਕਰ ਨਹੀਂ।
ਆਹ ਦੇਖੋ, ਵੱਖ ਵੱਖ ਡਿਜ਼ਾਈਨ ਹੈ ਜੀ।
ਹਾਂ,
ਆਹ ਦੇਖੋ ਜੇ ਆਪਣੇ ਕੋਲ ਆਹੀ ਡਿਜ਼ਾਈਨ ਆ ਜੇ ਦੀਵਾਲੀ ਦਾ ਤੇਜ਼ੀ ਹੈ, ਇਸ ਟਾਈਮ ਫੁੱਲ ਤੇਜ਼ੀ ਹੈ ਜੀ।
ਅੱਛਾ, ਕੰਮ ਪੂਰਾ ਵਾ ਹੈ।
ਹਾਂਜੀ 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 ਹਾਂਜੀ।
ਹੂੰ ਹਾਲਾਂਕਿ ਤੁਸੀਂ ਮਾਰਕੀਟ ਦੇ ਵਿੱਚ, ਮੈਂ ਕਹੂੰਗਾ ਇੱਕ ਵਾਰੀ ਇੱਧਰ ਦਿਖਾਣ ਕਿ ਇਹ ਅਲਮਾ- ਅਲਮਾਰੀ ਤੁਸੀਂ ਲੈਣ ਜਾਓਗੇ ਤਾਂ ਵਾਕਈ ਸੋਲਾਂ ਸਤਾਰਾਂ ਹਜ਼ਾਰ ਤੋਂ ਘੱਟ ਤੁਹਾਨੂੰ ਅਲਮਾਰੀ ਨਹੀਂ ਮਿਲਣੀ, ਲੇਕਿਨ ਆ ਸੱਤਰ ਕਿੱਲੋ ਦੀ ਅਲਮਾਰੀ ਤੁਹਾਨੂੰ ਦਸ ਹਜ਼ਾਰ ਦੀ, ਬਾਈ ਜੀ ਵੱਲੋਂ ਦੱਸਿਆ ਰਿਹਾ ਦਸ ਹਜ਼ਾਰ ਦੀ ਤੁਹਾਨੂੰ ਮਿਲੂਗੀ।
ਆਹ ਦੇਖੋ ਜੀ।
ਤੇ ਨਾਲ ਹੀ ਨਾਲ ਜੇ ਤੁਸੀਂ ਸਾਡੀ ਵੀਡੀਓ ਦੇ ਰਾਹੀਂ ਆਉਂਦੇ ਹੋ, ਸ਼ੇਅਰ ਕਰਕੇ ਆਉਂਦੇ ਹੋ, ਤਾਂ ਤੁਹਾਨੂੰ ਇੱਥੇ ਹੋਰ ਵੀ ਕੁਝ ਜਿਹੜਾ ਡਿਸਕਾਊਂਟ ਆ ਇਹਨਾਂ ਵੱਲੋਂ ਦਿੱਤਾ ਜਾਏਗਾ। ਤਾਂ ਦੇਖ ਸਕਦੇ ਹੋ ਪ੍ਰੋਪਰ ਵਧੀਆ ਫਿਨਿਸ਼ਿੰਗ ਤਰੀਕੇ ਨਾਲ ਬਣਾਈ ਗਈ ਆ। ਆ ਦੇਖ ਸਕਦੇ ਹੋ ਤੁਸੀਂ ਬਕਾਇਦਾ ਅੰਦਰ ਵੀ ਖਾਨੇ ਨੇ, ਤਾਂ ਇਹ ਇਹਦੇ ਵਿੱਚ ਤੁਸੀਂ ਆਪਣੇ ਜਿਹੜੇ ਚੂੜੀਆਂ ਵਗੈਰਾ ਹੋ ਗਈਆਂ ਜਾਂ ਹੋਰ ਜਿਹੜੀਆਂ ਚੀਜ਼ਾਂ ਤੁਸੀਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਉਹ ਤੁਸੀਂ ਆਪਣੀ ਇਹਦੇ ਵਿੱਚ ਰੱਖ ਸਕਦੇ ਹੋ। ਦੇਖ ਸਕਦੇ ਹੋ ਪੱਲਿਆਂ ਦੇ ਵਿੱਚ ਹੀ ਪੱਲੇ। ਤਾਂ ਖਾਸ ਜਿਹੜੇ ਲੋਕ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਆ, ਤੇ ਤੁਸੀਂ ਵੀ ਜੇ ਸੋਚ ਰਹੇ ਹੋ ਕਿ ਅਸੀਂ ਕੋਈ ਚੀਜ਼ ਲਿਆਈਏ ਘਰ ਦੇ ਵਿੱਚ, ਅਲਮਾਰੀ ਵਗੈਰਾ ਲੈ ਕੇ ਆਈਏ, ਤਾਂ ਇਹ ਵੀਡੀਓ ਤੁਹਾਡੇ ਲਈ ਹੈ, ਖਾ ਤੁਸੀਂ ਵੀ ਇੱਥੇ ਜ਼ਰੂਰ ਪਹੁੰਚੋ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਅਸੀਂ ਗਿਆਸਪੁਰਾ ਇਲਾਕੇ ਦੇ ਵਿੱਚ ਖੜੇ ਹਾਂ, ਤਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇਹ as steel works ਜਿਹੜੀ ਆ ਸ਼ੋਪ ਆ, ਇੱਥੇ ਜਿਹੜੇ ਅਲਮਾਰੀਆਂ ਬਣਾਉਣ ਦਾ ਜਿਹੜਾ ਕੰਮ ਉਹ ਕੀਤਾ ਜਾਂਦਾ। ਹਾਲਾਂਕਿ ਇੱਥੇ ਹੋਲਸੇਲ ਰੇਟਾਂ ਤੇ ਵੀ ਅਲਮਾਰੀਆਂ ਦਿੱਤੀ ਜਾਂਦੀਆਂ ਨੇ, ਹੋਲਸੇਲ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਵੀ ਦਿੱਤੀਆਂ ਜਾਂਦੀਆਂ ਨੇ, ਲੇਕਿਨ ਜਿਹੜਾ ਕੋਈ ਕਸਟਮਰ ਆਪਣੇ ਘਰ ਦੇ ਲਈ ਯੂਜ਼ ਲਈ ਲੈਣਾ ਚਾਹੁੰਦਾ ਤਾਂ ਉਹ ਅਲਮਾਰੀ ਲੈ ਸਕਦਾ ਹੈ, ਕਿਉਂਕਿ ਅਲਮਾਰੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਘਰ ਦੇ ਵਿੱਚ ਰੱਖੀ ਜਾਂਦੀ ਆ, ਤਾਂ ਜਿਹੜੇ ਆਪਣੇ ਗੈਸਟ ਨੇ ਆ, ਜਿਹੜੇ ਹੋਰ ਸਾਡੇ ਰਿਸ਼ਤੇਦਾਰ ਨੇ ਆਉਂਦੇ ਨੇ, ਤਾਂ ਪਹਿਲੀ ਨਿਗਾਹ ਸਾਡੇ ਕਮਰੇ ਦੇ ਵਿੱਚ ਜਿਹੜੀ ਆ ਅਲਮਾਰੀ ਤੇ ਪੈਂਦੀ ਹੈ ਕਿ ਇਹਨਾਂ ਨੇ ਅਲਮਾਰੀ ਕਿੰਨੀ ਖਾਸ ਰੱਖੀ ਹੋਈ ਸੀ। ਤੇ ਤਿਉਹਾਰਾਂ ਦਾ ਸੀਜ਼ਨ ਆ, ਤੁਹਾਨੂੰ ਵੀ ਪਤਾ ਵਾ ਧਨਤੇਰਸ ਆਉਣ ਵਾਲਾ ਵਾ, ਤਾਂ ਉਸ ਤੋਂ ਬਾਅਦ ਦੀਵਾਲੀ ਵੀ ਆ, ਤੇ ਉਸ ਤੋਂ ਪਹਿਲਾਂ ਜਿਹੜੇ ਲੋਕ ਆਪਣੇ ਘਰ ਦੇ ਵਿੱਚ ਪੁਰਾਣੀਆਂ ਅਲਮਾਰੀਆਂ ਨੂੰ ਕੱਢਣ ਤੋਂ ਬਾਅਦ ਨਵੀਆਂ ਅਲਮਾਰੀਆਂ ਰੱਖਣਾ ਚਾਹੁੰਦੇ ਨੇ, ਜਾਂ ਜਿਨ੍ਹਾਂ ਦੇ ਕੋਲ ਅਲਮਾਰੀ ਨਹੀਂ ਹੈਗੀ ਅਲਮਾਰੀ ਲੈਣਾ ਚਾਹੁੰਦੇ ਨੇ, ਤਾਂ ਉਹ ਵੀ ਇਹ ਵੀਡੀਓ ਜਿਹੜੀ ਆ ਉਹਨਾਂ ਦੇ ਲਈ ਖਾਸ ਹੋ ਸਕਦੀ ਹੈ, ਕਿਉਂਕਿ ਇੱਥੇ ਘੱਟ ਰੇਟਾਂ ਤੇ ਦੱਸਿਆ ਜਾ ਰਿਹਾ, ਘੱਟ ਰੇਟਾਂ ਤੇ ਅਲਮਾਰੀਆਂ ਮਿਲਦੀਆਂ ਨੇ ਤੇ ਤੁਹਾਡੇ ਹਿਸਾਬ ਨਾਲ ਵੀ ਮੈਨੂਫੈਕਚਰਿੰਗ ਇੱਥੇ ਕਰਕੇ ਅਲਮਾਰੀ ਦਿੱਤੀ ਜਾਊਗੀ। ਲੇਕਿਨ ਸਭ ਤੋਂ ਪਹਿਲਾਂ ਤੁਸੀਂ ਬੋਰਡ ਦੀ ਤਸਵੀਰ ਦਿਖਾਓ। ਅਸੀਂ ਫਿਲਹਾਲ as steel works ਜਿਹੜੇ ਕਿ ਹੋਲਸੇਲ ਰੇਟ ਤੇ ਜਿਹੜਾ ਕਿ ਇੱਥੇ ਸਮਾਨ ਬਣਾਉਂਦੇ, ਤਾਂ ਵਧੀਆ ਜਿਹੜਾ ਮਟੀਰੀਅਲ ਆ ਉਹ ਯੂਜ਼ ਕਰਦੇ ਨੇ। ਗੱਲਬਾਤ ਵੀ ਕਰਾਵਾਂਗੇ, ਬਾਈ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਆਸ਼ੀਸ਼ ਗੁਪਤਾ ਸਰ।
ਆਸ਼ੀਸ਼ ਜੀ, ਜਿਹੜੀ ਤੁਸੀਂ ਇੱਥੇ ਅਲਮਾਰੀ ਬਣਾ ਰਹੇ ਹੋ, ਇਹ ਇਕੱਲਾ ਹੋਲਸੇਲ ਰੇਟ ਤੇ ਕਰਦੇ ਹੋ ਜਾਂ ਜਿਹੜੇ ਲੋਕਲ ਜਿਹੜੇ ਕਿਸੇ ਨੇ ਇੱਕ ਅੱਧੀ ਅਲਮਾਰੀ ਲੈਣੀ ਉਹਨਾਂ ਨੂੰ ਵੀ ਵੇਚਦੇ ਹੋ?
ਸਰ, ਇਹ ਹੋਲਸੇਲ ਦਾ, ਜਿਹੜਾ ਮਰਜ਼ੀ ਆਵੇ, ਚਾਹੇ ਗਾਹਕ ਆਵੇ ਚਾਹੇ ਦੁਕਾਨਦਾਰ ਆਵੇ ਜੀ, ਸਾਡੇ ਕੋਲੇ ਹੋਲਸੇਲ ਮਿਲਣਾ ਸਰ।
ਅੱਛਾ। ਅੱਛਾ, ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ ਦੀ ਅਲਮਾਰੀ ਬਣਾਈ ਜਾਂਦੀ ਤੁਹਾਡੇ ਕੋਲ?
ਸਰ, ਆਫਿਸ ਵਾਸਤੇ ਚਾਰ ਫੁੱਟ, ਪੰਜ ਫੁੱਟ, ਛੇ ਫੁੱਟ, ਜੇ ਬੜੀ ਅਲਮਾਰੀ ਲੈਣੀ ਛੇ ਫੁੱਟ, ਸੱਤ ਫੁੱਟ, ਅੱਠ ਫੁੱਟ, ਜਿੱਦਾਂ ਦੇ ਤੁਸੀਂ ਆਰਡਰ ਬਣਾ ਸਕਦੇ ਹੋ ਸਰ।
ਹੂੰ। ਅੱਛਾ। ਹੂੰ। ਅੱਛਾ, ਮਟੀਰੀਅਲ ਸਭ ਤੋਂ ਵੱਡੀ ਗੱਲ ਹੁੰਦੀ ਹੈ, ਗ੍ਰਾਹਕ ਜਦੋਂ ਆਊਗਾ ਤੇ ਪਹਿਲਾਂ ਤਾਂ ਉਹਦੀ ਖੂਬ ਬਾਹਰੋਂ ਦੇਖਦਾ ਰੰਗਤ, ਲੇਕਿਨ ਰੰਗਤ ਦੇ ਨਾਲ ਨਾਲ ਉਹਦੇ 'ਚ ਮਟੀਰੀਅਲ ਕੀ ਯੂਜ਼ ਹੁੰਦਾ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ ਹਾਂਜੀ। ਮਟੀਰੀਅਲ ਜੀ ਸੀ ਆਰ ਦੀ ਚਾਦਰ ਲੱਗੀ ਹੋਣੀ ਜੀ, ਵੀਹ ਗੇ ਦੀ ਚਾਦਰ ਹੋਊਗੀ, ਹੈਵੀ ਇੱਕ ਕੁਇੰਟਲ ਦਾ weight ਹੋਊਗਾ ਜੀ।
ਹੂੰ। ਹੂੰ। ਹੂੰ।
ਜੇ ਇੱਕ ਕੁਇੰਟਲ ਦੀ weight ਅਲਮਾਰੀ ਆਪਾਂ ਨੂੰ ਪੈ ਜਾਣੀ ਜੀ ਸੋਲਾਂ ਹਜ਼ਾਰ ਦੀ ਜੀ।
ਹੂੰ।
ਜੇ ਉਸ ਤੋਂ ਨੋਰਮਲ ਸੱਤਰ ਕਿਲੋ ਦਾ weight ਦਾ ਲੈਣਾ ਜੀ, ਉਹ ਦਸ ਹਜ਼ਾਰ ਦੀ ਪਊਗੀ।
ਹੂੰ।
ਸਾਡੇ ਕੋਲੇ ਅੱਠ ਹਜ਼ਾਰ ਦੀ ਵੀ ਚਾਰ ਫੁੱਟੀ ਆ ਜੀ, ਤਿੰਨ ਫੁੱਟੀ ਜੀ ਸਾਢੇ ਛੇ ਹਜ਼ਾਰ, ਛੇ ਹਜ਼ਾਰ ਦਾ ਵੀ ਹੈ ਜੀ।
ਹੂੰ। ਹੂੰ। ਤੇ ਕੁਝ ਦਿਖਾਓਗੇ?
ਤੇ
ਆ ਤਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਜਿਹੜੇ ਇਹਨਾਂ ਵੱਲੋਂ ਅਲਮਾਰੀ ਹੈ, ਇਹ ਤੁਹਾਡੇ ਵੱਲੋਂ ਤਿਆਰ ਕੀਤੀ ਗਈ ਅਲਮਾਰੀ?
ਹਾਂਜੀ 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 ਸਰ।
ਅੱਛਾ।
ਆਹ ਦੇਖੋ ਜੀ, ਇਹ ਜੇ ਡਰੈਸਿੰਗ ਟੇਬਲ ਆ ਗਿਆ ਜੀ।
ਹੂੰ।
ਆਹ ਦੇਖੋ ਜੀ, ਆਹ ਪ੍ਰੋਪਰ ਸਾਈਜ਼ ਆ ਜੀ, ਇਹ ਦਸ ਹਜ਼ਾਰ ਦਾ ਹੈ ਜੀ।
ਹੂੰ। ਹੂੰ। ਹੂੰ।
ਆਹ ਦੇਖੋ ਜੀ, ਇਹ ਚਾਰ ਬਾਈ ਸੱਤ ਆ ਜੀ, ਇਹ ਇਹਦਾ weight ਸੱਤਰ ਕਿਲੋ ਆ ਜੀ।
ਹੂੰ। ਹੂੰ। ਸੱਤਰ ਕਿਲੋ weight ਆ।
ਹਾਂਜੀ ਹਾਂਜੀ।
ਅੱਛਾ।
ਇਹ ਦਸ ਹਜ਼ਾਰ ਦੇ ਡਿਸਕਾਊਂਟ, ਇਹ ਮਾਰਕੀਟ 'ਚ ਜੀ ਸੋਲਾਂ ਹਜ਼ਾਰ ਰੇਟ ਆ ਇਹਦਾ।
ਸੋਲਾਂ ਹਜ਼ਾਰ।
ਹਾਂਜੀ ਹਾਂਜੀ।
ਤੁਸੀਂ ਕਿੰਨੇ ਦੇ ਰਹੇ ਹੋ?
ਅਸੀਂ ਦਸ ਹਜ਼ਾਰ ਦੇ ਦੇ ਰਹੇ ਹਾਂ।
ਦਸ ਹਜ਼ਾਰ ਦੀ ਸੱਤਰ ਕਿਲੋ weight।
ਹਾਂਜੀ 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 ਹਾਂਜੀ। ਛੇ ਹਜ਼ਾਰ ਦੇ ਜੀ ਫਾਇਦਾ ਹੋਊਗਾ ਤੁਹਾਨੂੰ ਹੋਲਸੇਲ ਦਾ ਰੇਟ ਦਾ।
ਪਾ ਹਾਂ, ਐ ਤਾਂ ਨਹੀਂ ਹੈ ਕਿ ਵੀ ਵੀਡੀਓ ਦੇ ਵਿੱਚ ਤੁਸੀਂ ਕਹਿ ਰਹੇ ਹੋ, ਬਾਅਦ ਵਿੱਚ ਸਾਡੇ ਦਰਸ਼ਕ ਆਣ ਤਾਂ ਉਹ ਕਹਿਣ ਭਾਜੀ ਇੰਨੇ ਦੇ।
ਨਹੀਂ ਨਹੀਂ ਵੀਡੀਓ ਸਰ, ਜਿਹੜਾ ਮਰਜ਼ੀ ਵੀਡੀਓ ਜਿਹੜਾ ਲਾਈਕ ਕਰਕੇ ਆਊਗਾ, ਉਹਨੂੰ ਕੁਝ ਹੋਰ ਵੀ ਡਿਸਕਾਊਂਟ ਮਿਲ ਜਾਊਗਾ।
ਹਾਂ, ਲਓ ਜੀ, ਲਓ ਵੀ ਦਰਸ਼ਕੋ, ਤੁਹਾਡੇ ਲਈ ਹੋਰ ਇੱਥੇ ਸੁਨਹਿਰਾ ਮੌਕਾ ਆਪਾਂ ਕਹਿ ਸਕਦੇ ਹਾਂ, ਤੇ ਸਕਰੀਨਸ਼ਾਟ ਭਾਵੇਂ ਲੈ ਲਓ ਤੁਸੀਂ, ਕੋਈ ਚੱਕਰ ਨਹੀਂ।
ਆਹ ਦੇਖੋ, ਵੱਖ ਵੱਖ ਡਿਜ਼ਾਈਨ ਹੈ ਜੀ।
ਹਾਂ।
ਆਹ ਦੇਖੋ, ਜੇ ਆਪਣੇ ਕੋਲ ਆਹੀ ਡਿਜ਼ਾਈਨ ਆ, ਜੇ ਦੀਵਾਲੀ ਦਾ ਤੇਜ਼ੀ ਹੈ, ਇਸ ਟਾਈਮ ਫੁੱਲ ਤੇਜ਼ੀ ਹੈ ਜੀ।
ਅੱਛਾ, ਕੰਮ ਪੂਰਾ ਵਾ ਹੈ।
ਹਾਂਜੀ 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 ਹਾਂਜੀ।
ਹੂੰ।
ਆਹ ਦੇਖੋ ਜੀ,
ਲਓ ਜੀ, ਇਹ ਕਿੰਨੇ ਦੀ ਪਊਗੀ?
ਇਹ ਦਸ ਹਜ਼ਾਰ ਦੀ ਸਰ।
ਦਸ ਹਜ਼ਾਰ ਦੀ। ਅੱਛਾ ਅੱਛਾ, ਉਹ ਡਿਜ਼ਾਈਨ ਅਲੱਗ ਹੈ, ਅਲੱਗ ਆ ਕਿ ਸੇਮ ਆ?
ਹਾਂਜੀ ਹਾਂਜੀ। ਅਲੱਗ ਅਲੱਗ ਨਹੀਂ ਨਹੀਂ, ਡਿਜ਼ਾਈਨ ਅੱਡ ਅੱਡ ਆ ਜੀ।
ਅਲੱਗ ਅਲੱਗ ਨਾ। ਅੱਛਾ
ਹਾਂਜੀ
ਅੱਛਾ, ਇਹ ਤਾਂ ਹੋ ਗਈ ਵੱਡੇ ਆਪਣੇ ਘਰਾਂ ਦੇ ਵਿੱਚ ਰੱਖਣ ਵਾਸਤੇ, ਤਾਂ ਜਿਹੜੇ ਬੱਚੇ ਆ ਉਹਨਾਂ ਦੀ ਵੀ ਯਾਰ ਅਲਮਾਰੀ ਬਣਾਈ ਜਾਂਦੀ ਤੁਹਾਡੇ ਕੋਲ?
ਹਾਂਜੀ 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 ਹਾਂਜੀ।
ਅੱਛਾ।
ਉਹ ਸਾਡੇ ਕੋਲ ਜੀ ਪੈਂਤੀ ਸੌ ਤੋਂ ਸਟਾਰਟਿੰਗ ਹੈ ਜੀ, ਜੇ ਹੈਵੀ ਤੇ ਪੰਜ ਹਜ਼ਾਰ, ਚਾਰ ਹਜ਼ਾਰ ਇੱਦਾਂ ਦਾ ਹੈਗੀ ਜੀ।
ਹਾਂ। ਅੱਛਾ, ਰੇਟ ਜਿਹੜਾ ਮਟੀਰੀਅਲ ਦੇ ਹਿਸਾਬ ਨਾਲ ਆ, ਜਿੱਦਾਂ ਤੁਸੀਂ ਮੀਟਰ।
ਹਾਂਜੀ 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 ਹਾਂਜੀ।
ਅੱਛਾ, ਕਸਟਮਾਈਜ਼ ਵੀ ਕਰ ਦਿੰਦੇ, ਜਿਵੇਂ ਕਸਟਮਰ ਨੇ ਕਹਿਣੀ ਜੀ ਸਾਨੂੰ ਆਹ ਚੀਜ਼ ਨਹੀਂ ਚਾਹੀਦੀ, ਇੰਨੇ ਖਾਨੇ ਚਾਹੀਦੇ, ਇੱਦਾਂ ਉੱਦਾਂ ਸਾਰਾ ਹੋ ਜਾਂਦਾ ਆਪਣੇ ਕੋਲ?
ਸਾਰਾ ਕੁਝ ਹੋ ਜਾਂਦਾ ਸਰ।
ਅੱਛਾ।
ਜਿੱਦਾਂ ਤੁਸੀਂ ਜੋ ਆਰਡਰ ਲੈ ਕੇ ਆਓ, ਜਿੱਦਾਂ ਡਿਜ਼ਾਈਨ ਬਣਾਉਣਾ, ਕੰਧ ਦੇ ਸਾਈਜ਼, ਚਾਹੇ ਭਾਵੇਂ ਪੱਲੇ ਫਿੱਟ ਕਰਾਉਣਾ, ਚਾਹੇ ਪਰ ਕਬੋਰਡ, ਜੋ ਮਰਜ਼ੀ ਸਾਈਜ਼ ਬਣਵਾ ਸਕਦੇ ਹੋ ਸਾਡੇ ਤੇ ਜੀ।
ਹੂੰ। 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 ਹੋਰ ਕਿਹੜੀ ਤੁਸੀਂ ਦਿਖਾ ਰਹੇ ਸੀ ਆਫਿਸ ਵਾਲੀ ਅਲਮਾਰੀ ਕਿਹੜੀ ਆ?
ਆਫਿਸ ਜੀ ਆਹ ਦੇਖੋ ਸਰ ਜੀ,
ਹੂੰ।
ਇੱਕ ਆਹ ਹੈਗੀ ਆਫਿਸ ਦੀ, ਵੱਖ ਵੱਖ ਡਿਜ਼ਾਈਨ ਮਿਲ ਸਾਰੇ, ਅੱਡ ਅੱਡ ਡਿਜ਼ਾਈਨ, ਅੱਡ ਅੱਡ ਕਲਰ ਮਿਲਣਾ ਜੀ।
ਅੱਛਾ। ਹੂੰ।
ਇਹ ਕਿੰਨੀ ਰੇਂਜ ਦੀ ਆ?
ਇਹ ਜੀ ਚਾਰ ਹਜ਼ਾਰ ਦੀ ਆ ਜੀ।
ਠੀਕ ਆ।
ਇਹ ਪੰਜ ਫੁੱਟ ਆ, ਜਿਹੜੀ ਚਾਰ ਫੁੱਟੀ ਆ ਜੀ ਉਹ ਪੈਂਤੀ ਸੌ ਹੈ ਜੀ।
ਹੂੰ ਹੂੰ ਪੈਂਤੀ ਸੌ ਦੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਦੇਖ ਸਕਦੇ ਹੋ ਜਿਹੜੇ ਕਿ ਇਹਨਾਂ ਵੱਲੋਂ ਅਲਮਾਰੀ ਬਣਾਈ ਜਾਂਦੀ ਆ, ਹਾਲਾਂਕਿ weight ਦੇ ਹਿਸਾਬ ਨਾਲ ਇਹਨਾਂ ਦੱਸਿਆ ਕਿ ਰੇਟ, ਲੇਕਿਨ ਪ੍ਰਣਵ ਟਾਈਮ ਦੇ ਖਾਸ ਜਿਹੜੇ ਦਰਸ਼ਕ ਨੇ, ਮਹਿਮਾਨ ਨੇ, ਉਹਨਾਂ ਨੂੰ ਹੋਰ ਵੀ ਜਿਹੜਾ ਕਿ ਭਾਈ ਸਾਹਿਬ ਨੇ ਕਿਹਾ ਵਾ ਕਿ ਡਿਸਕਾਊਂਟ ਦਿੱਤਾ ਜਾਊਗਾ। ਤਾਂ ਸੋ ਦੇਖ ਸਕਦੇ ਹੋ ਮਟੀਰੀਅਲ ਵੀ ਕਾਫੀ ਵਧੀਆ ਯੂਜ਼ ਕੀਤਾ ਗਿਆ ਵਾ ਇੱਥੇ, ਤੇ ਨਾਲ ਹੀ ਪੇਂਟ ਵਗੈਰਾ ਪ੍ਰੋਪਰ। ਹਾਲਾਂਕਿ ਤੁਸੀਂ ਮਾਰਕੀਟ ਦੇ ਵਿੱਚ, ਮੈਂ ਕਹੂੰਗਾ ਇੱਕ ਵਾਰੀ ਇੱਧਰ ਦਿਖਾਣ ਕਿ ਇਹ ਅਲਮਾਰੀ ਤੁਸੀਂ ਲੈਣ ਜਾਓਗੇ ਤਾਂ ਵਾਕਈ ਸੋਲਾਂ ਸਤਾਰਾਂ ਹਜ਼ਾਰ ਤੋਂ ਘੱਟ ਤੁਹਾਨੂੰ ਅਲਮਾਰੀ ਨਹੀਂ ਮਿਲਣੀ, ਲੇਕਿਨ ਆ ਸੱਤਰ ਕਿੱਲੋ ਦੀ ਅਲਮਾਰੀ ਤੁਹਾਨੂੰ ਦਸ ਹਜ਼ਾਰ ਦੀ, ਬਾਈ ਜੀ ਵੱਲੋਂ ਦੱਸਿਆ ਦਸ ਹਜ਼ਾਰ ਤੁਹਾਨੂੰ ਮਿਲੂਗੀ। ਤੇ ਨਾਲ ਹੀ ਨਾਲ ਜੇ ਤੁਸੀਂ ਸਾਡੀ ਵੀਡੀਓ ਦੇ ਰਾਹੀਂ ਆਉਂਦੇ ਹੋ, ਸ਼ੇਅਰ ਕਰਕੇ ਆਉਂਦੇ ਹੋ, ਤਾਂ ਤੁਹਾਨੂੰ ਇੱਥੇ ਹੋਰ ਵੀ ਕੁਝ ਜਿਹੜਾ ਡਿਸਕਾਊਂਟ ਆ ਇਹਨਾਂ ਵੱਲੋਂ ਦਿੱਤਾ ਜਾਏਗਾ। ਤਾਂ ਦੇਖ ਸਕਦੇ ਹੋ ਪ੍ਰੋਪਰ ਵਧੀਆ ਫਿਨਿਸ਼ਿੰਗ ਤਰੀਕੇ ਨਾਲ ਬਣਾਈ ਗਈ ਆ। ਆ ਦੇਖ ਸਕਦੇ ਹੋ ਤੁਸੀਂ ਬਕਾਇਦਾ ਅੰਦਰ ਵੀ ਖਾਨੇ ਨੇ। ਤਾਂ ਇਹ ਇਹਦੇ ਵਿੱਚ ਤੁਸੀਂ ਆਪਣੇ ਜਿਹੜੇ ਚੂੜੀਆਂ ਵਗੈਰਾ ਹੋ ਗਈਆਂ ਜਾਂ ਹੋਰ ਜਿਹੜੀਆਂ ਚੀਜ਼ਾਂ ਤੁਸੀਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਉਹ ਤੁਸੀਂ ਆਪਣੀ ਇਹਦੇ ਵਿੱਚ ਰੱਖ ਸਕਦੇ ਹੋ। ਦੇਖ ਸਕਦੇ ਹੋ ਪੱਲਿਆਂ ਦੇ ਵਿੱਚ ਹੀ ਪੱਲੇ। ਤਾਂ ਖਾਸ ਜਿਹੜੇ ਲੋਕ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਆ, ਤੇ ਤੁਸੀਂ ਵੀ ਜੇ ਸੋਚ ਰਹੇ ਹੋ ਕਿ ਅਸੀਂ ਕੋਈ ਚੀਜ਼ ਲਿਆਈਏ ਘਰ ਦੇ ਵਿੱਚ, ਅਲਮਾਰੀ ਵਗੈਰਾ ਲੈ ਕੇ ਆਈਏ, ਤਾਂ ਇਹ ਵੀਡੀਓ ਤੁਹਾਡੇ ਲਈ ਹੈ, ਖਾ ਤੁਸੀਂ ਵੀ ਇੱਥੇ ਜ਼ਰੂਰ ਪਹੁੰਚੋ। ਭਾਈ ਜੀ, ਇੱਕ ਵਾਰੀ ਐਡਰੈਸ ਜ਼ਰੂਰ ਸਮਝਾਓ, ਕਿੱਥੇ ਕਰਕੇ ਤੁਹਾਡੀ ਸ਼ੋਪ?
ਸਰ ਇਹ ਇੱਥੇ ਜੀ ਸਰ ਗੋਲਡਨ ਸਕੂਲ ਤੈਂਤੀ ਫੁੱਟਾ ਰੋਡ ਨਜ਼ਦੀਕ ਬੁੱਧ ਮੰਡੀ ਪੈਂਦਾ ਜੀ।
ਹੂੰ ਬੁੱਧ ਮੰਡੀ।
ਹਾਂਜੀ ਹਾਂਜੀ।
ਅੱਛਾ, ਤੇ ਤੇ ਅਲਮਾਰੀ ਇਕੱਲੀ ਬਣਾਈ ਜਾਂਦੀ ਤੇ ਹੋਰ ਵੀ ਚੀਜ਼ਾਂ ਤੁਹਾਡੇ ਕੋਲ ਬਣਦੀਆਂ?
ਹੋਕਰ ਹੋਕਰ ਦੇ ਸਾਹਮਣੇ। ਅਲਮਾਰੀ ਕੂਲਰ ਜੀ ਆਪਣੇ ਕੋਲੇ ਬਣਾਏ ਜਾਂਦੇ।
ਅੱਛਾ, ਕੂਲਰ ਵੀ ਬਣਾਏ ਜਾਂਦੇ ਨੇ।
ਹਾਂਜੀ ਹਾਂਜੀ।
ਠੀਕ ਆ। ਤਾਂ ਸੋ ਦੇਖ ਸਕਦੇ ਹੋ ਪਿੱਛੇ ਤੁਸੀਂ ਤਸਵੀਰਾਂ ਦੇ ਵਿੱਚ ਕੂਲਰ ਵੀ ਰੱਖੇ ਗਏ ਨੇ, ਲੇਕਿਨ ਅਲਮਾਰੀਆਂ ਦੀ ਕਾਫੀ ਜ਼ਿਆਦਾ ਇਹਨਾਂ ਕੋਲ ਦੇ ਕੋਲ ਜਿਹੜੀ ਆ ਵੈਰਾਈਟੀ ਆ ਹੈਗੀ ਆ। ਜਿੱਦਾਂ ਦੇ ਤੁਸੀਂ ਡਿਜ਼ਾਈਨ ਕਹੋਗੇ, ਜੇ ਤੁਸੀਂ ਕਸਟਮਾਈਜ਼ ਕਰਾਣੀ ਆ ਤਾਂ ਉਹ ਵੀ ਤੁਹਾਡੇ ਕੋਲ ਹੋ ਜੇ। ਲੇਕਿਨ ਦਰਸ਼ਕ ਇੱਕ ਦਰਸ਼ਕਾਂ ਨੂੰ ਇੱਕ ਵਾਰ ਵੀ ਚੀਜ਼ ਦਿਖਾਉਂਦੇ ਆ ਕਿ ਦੇਖ ਸਕਦੇ ਹੋ ਕਿ ਅਲਮਾਰੀ ਜਿਹੜੀ ਆ ਇੱਥੇ ਹੋਰ ਵੀ ਆ ਪੇਂਟਰ ਵੀ ਲੱਗਾ ਹੋਇਆ, ਪੇਂਟ ਵਗੈਰਾ ਇਸ ਅਲਮਾਰੀਆਂ ਨੂੰ ਕੀਤਾ ਜਾ ਰਿਹਾ। ਮੈਨੂਫੈਕਚਰਿੰਗ ਇੱਥੇ ਹੀ ਹੁੰਦੀ ਮੈਨੂਫੈਕਚਰਿੰਗ, ਹੋਰ ਕਿੱਥੇ ਵੀ ਹੁੰਦੀ?
ਹੋ ਹੋਰ ਵੀ ਹੈਗੇ ਸਰ ਫੈਕਟਰੀ।
ਹੋਰ ਵੀ ਹੈਗੀ ਕਿੱਥੇ?
ਹਾਂਜੀ ਹਾਂਜੀ, ਆਹ ਗਲੀ ਤੇ ਹੈਗਾ ਨਾਲ ਹੀ।
ਅੱਛਾ, ਫੈਕਟਰੀ ਆ ਪੂਰੀ ਹੈ।
ਹਾਂਜੀ ਹਾਂਜੀ, ਫੈਕਟਰੀ ਵੀ ਦਿਖਾਵਾਂਗੇ ਤੁਹਾਨੂੰ, ਸਾਰਾ ਕੁਝ ਦਿਖਾਵਾਂਗੇ ਜੀ।
ਅੱਛਾ, ਠੀਕ ਆ। ਤੋ ਸੋ ਸਾਡੇ ਦਰਸ਼ਕਾਂ ਨੂੰ ਫੈਕਟਰੀ ਵੀ ਦਿਖਾਵਾਂਗੇ ਜਿੱਥੇ ਮੈਨੂਫੈਕਚਰਿੰਗ ਹੁੰਦੀ ਆ, ਤੇ ਅੱਗੇ ਚੱਲਦੇ ਆ, ਤੁਹਾਨੂੰ ਫੈਕਟਰੀ ਵੀ ਦਿਖਾਉਂਦੇ ਆ। ਸੋ ਹੁਣ ਅਸੀਂ ਉਹਨਾਂ ਦੀ ਫੈਕਟਰੀ ਦੇ ਵਿੱਚ ਪਹੁੰਚ ਚੁੱਕੇ ਆ। ਇਹਨਾਂ ਨੇ ਆਪਣੀ ਫੈਕਟਰੀ ਦਿਖਾਉਣ ਲਈ ਸਾਨੂੰ ਲਿਆਂਦਾ ਜਿੱਥੇ ਮੈਨੂਫੈਕਚਰਿੰਗ ਅਲਮਾਰੀਆਂ ਦੀ ਹੁੰਦੀ ਆ। ਤਾਂ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਕੂਲਰ ਵੀ ਬਣਾਏ ਜਾਂਦੇ ਨੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਅਲਮਾਰੀਆਂ ਦੀ ਜਿਹੜੀਆਂ ਕੱਟੀਆਂ ਹੋਈਆਂ ਨੇ, ਇੱਥੇ ਟੀਨਾਂ ਪਈਆਂ ਹੋਈਆਂ, ਜਿਹੜੀ ਚਾਦਰਾਂ ਯੂਜ਼ ਹੁੰਦੀਆਂ ਨੇ ਅਲਮਾਰੀ ਬਣਾਉਣ ਵਾਸਤੇ। ਹਰ ਇੱਕ ਜਿਹੜੇ ਔਜ਼ਾਰ ਨੇ ਜਾਂ ਆਪਾਂ ਜਿਹੜਾ ਮਟੀਰੀਅਲ ਯੂਜ਼ ਹੋਣਾ ਅਲਮਾਰੀ ਬਣਾਉਣ ਵਾਸਤੇ, ਉਹ ਸਾਰਾ ਇੱਥੇ ਮੈਨੂਫੈਕਚਰਿੰਗ ਕੀਤਾ ਜਾਂਦਾ ਵਾ। ਹਾਂ ਬਈ ਭਾਈ ਸਾਹਿਬ, ਕੀ ਕੀ ਬਣਾ ਰਹੇ ਇੱਥੇ ਹੁਣ? ਇੱਥੇ ਚਾਦਰਾਂ ਰੱਖੀਆਂ, ਕਾਹਦੀਆਂ ਚਾਦਰਾਂ ਰੱਖੀਆਂ ਹੋਈਆਂ?
ਇਹ ਜੀ ਸਰ ਅਲਮਾਰੀਆਂ ਦੇ ਚਾਦਰਾਂ ਆ ਸਾਰੇ ਜੀ।
ਅੱਛਾ।
ਆਹ ਦੇਖੋ ਜੀ, ਵੀਹ ਗੇਜ ਦੀ ਚਾਦਰ ਆ ਹੈਵੀ, ਇੱਕ ਚਾਦਰ ਜੀ ਵੀਹ ਕਿਲੋ ਦੀ ਚਾਦਰ ਆ ਜੀ।
ਹੂੰ ਅੱਛਾ।
ਠੀਕ ਹੈ ਜੀ।
ਹੂੰ
ਜੇ ਹੈਵੀ ਤੇ ਲੈਣਾ ਹੈਵੀ ਤੇ ਲੈ ਲਓ, ਜੇ ਨੋਰਮਲ ਲੈਣਾ ਸਰ ਨੋਰਮਲ।
ਜਿਵੇਂ ਤੁਹਾਡਾ ਬਜਟ ਆ, ਜਿਵੇਂ ਗਾਹਕ ਦਾ ਬਜਟ ਹੁੰਦਾ, ਉਸ ਹਿਸਾਬ ਨਾਲ ਤੁਸੀਂ ਤਿਆਰ ਕਰ ਦਿੰਦੇ ਹੋ।
ਹਾਂਜੀ ਹਾਂਜੀ, ਬਸ ਉੱਦਾਂ ਤੁਸੀਂ ਉੱਦਾਂ ਦੇ ਤਿਆਰ ਕਰਾ ਲਓ, ਕੋਈ ਚੱਕਰ ਨਹੀਂ ਸਰ।
ਅੱਛਾ, ਕੋਈ ਚੱਕਰ ਨਹੀਂ, ਜ਼ਰੂਰੀ ਨਹੀਂ ਹੈਗਾ ਕਿ ਜਿਹੜੀ ਤੁਹਾਡੇ ਸਟਾਕ ਪਿਆ ਵਾ ਕਿ ਤੁਸੀਂ ਉਹੀ ਲੈਣੀ ਹੈ।
ਹਾਂਜੀ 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 ਹਾਂਜੀ
ਜੇ ਤੁਹਾਡੇ ਹੈਗਾ ਵਾ, ਕਿੰਨੇ ਦਿਨ ਚ ਦੇ ਦਿੰਦੇ ਵੈਸੇ? ਮੰਨ ਲਓ ਕਿਸੇ ਨੇ ਆਰਡਰ ਦਿੱਤਾ, ਕਿੰਨੇ ਦਿਨ ਦੇ ਵਿੱਚ ਤਿਆਰ ਕਰਕੇ ਦਿੰਦੇ?
ਸਰ, ਹਫਤੇ ਹਫਤੇ ਵਿੱਚ ਤਿਆਰ ਹੋ ਜਾਊਗਾ।
ਹਫਤੇ ਦੇ ਵਿੱਚ ਤਿਆਰ ਕਰ ਦਿੰਦੇ ਅਲਮਾਰੀ।
ਹਾਂਜੀ ਹਾਂਜੀ।
ਅੱਛਾ, ਤਾਂ ਦੇਖ ਸਕਦੇ ਹੋ ਇਹਨਾਂ ਨੇ ਵੱਲੋਂ ਦੱਸਿਆ ਗਿਆ ਕਿ ਹਫਤੇ ਦੇ ਵਿੱਚ ਜੇ ਤੁਸੀਂ ਆਰਡਰ ਦਿੰਦੇ ਹੋ ਤਾਂ ਹਫਤੇ ਦੇ ਵਿੱਚ ਜਿਹੜੀ ਅਲਮਾਰੀ ਆ ਤੁਹਾਨੂੰ ਤਿਆਰ ਕਰਕੇ ਦੇ ਦਿੱਤੀ ਜਾਊਗੀ।
ਫਿਲਹਾਲ ਤੁਹਾਨੂੰ ਐਡਰੈਸ ਵੀ ਜ਼ਰੂਰ ਦੱਸ ਦਿੰਨੇ ਆ ਕਿ ਗਿਆਸਪੁਰਾ ਤੇਤੀ ਫੁੱਟਾ ਰੋਡ ਦੇ ਵਿੱਚ ਖੜੇ ਆ। ਦੇਖ ਸਕਦੇ ਹੋ ਚਾਦਰਾਂ ਇੱਥੇ ਪਈਆਂ ਹੋਈਆਂ ਨੇ, ਅਲਮਾਰੀ ਇੱਥੇ ਤਿਆਰ ਕੀਤੀ ਜਾਂਦੀ, ਹੈਵੀ ਚਾਦਰ ਆ। ਕਿੰਨੇ ਕਿਲੋ ਦੀ ਦੱਸਿਆ ਤੁਸੀਂ? ਵੀਹ ਕਿਲੋ ਦੀ?
ਹਾਂਜੀ ਹਾਂਜੀ।
ਵੀਹ ਵੀਹ ਕਿਲੋ ਦੀਆਂ ਜਿਹੜੀਆਂ ਚਾਦਰਾਂ ਨੇ, ਤਾਂ ਵਧੀਆ ਜਿਹੜਾ ਮਟੀਰੀਅਲ ਆ ਇੱਥੇ ਯੂਜ਼ ਕੀਤਾ ਜਾਂਦਾ ਵਾ। ਸੋ ਹੁਣ ਜਿਹੜੇ ਦਰਸ਼ਕ ਸਾਡੀ ਵੀਡੀਓ ਨੂੰ ਦੇਖ ਰਹੇ ਨੇ, ਜਿਨ੍ਹਾਂ ਜਿਨ੍ਹਾਂ ਨੇ ਪੂਰਾ ਮਨ ਬਣਾ ਲਿੱਤਾ ਹੋਇਆ ਕਿ ਅਸੀਂ ਅਲਮਾਰੀ ਲੈਣੀ ਆ ਜਾਂ ਤਿਉਹਾਰ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਸਜਾਵਟ ਲਈ ਜਿਹੜਾ ਸਾਡੇ ਕਮਰੇ ਨੂੰ ਹੋਰ ਨਿਖਾਰ ਸਕੇ ਉਹਦੀ ਸਜਾਵਟ ਲਈ ਜੇ ਅਲਮਾਰੀ ਲੈਣੀ ਆ, ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਕੰਟੈਕਟ ਨੰਬਰ ਵੀ ਇਹਨਾਂ ਦਾ ਪੁੱਛ ਲੈਣਾ, ਕੀ ਨੰਬਰ ਕੀ, ਮੋਬਾਈਲ ਨੰਬਰ ਕੀ ਹੈ ਜਿਹਨਾਂ ਨਾਲ ਸੰਪਰਕ?
Number sir nine eight double five two seven nine eight five zero.
ਠੀਕ, ਤਾਂ ਇਹਨਾਂ ਨੇ ਜਿਹੜਾ ਮੋਬਾਈਲ ਨੰਬਰ ਦੱਸਿਆ ਸੀ ਸਕਰੀਨ ਤੇ ਵੀ ਜ਼ਰੂਰ ਚਲਾਵਾਂਗੇ, ਤਾਂ ਜਿਨ੍ਹਾਂ ਨੇ ਸੰਪਰਕ ਕਰਨਾ ਉਹ ਬਾਈ ਜੀ ਨਾਲ ਸੰਪਰਕ ਕਰਕੇ ਇਹਨਾਂ ਤੋਂ ਅਲਮਾਰੀ ਜਿਹੜੀ ਆ ਘੱਟ ਰੇਟਾਂ ਤੇ ਲੈ ਸਕਦੇ ਹੋ, ਕਿਉਂਕਿ ਜਿਹੜੇ ਪ੍ਰਣਵ ਟਾਈਮ ਦੇ ਦਰਸ਼ਕ ਆ, ਦਰਸ਼ਕ ਜਿਹੜੇ ਸਾਡੇ ਆਣਗੇ ਉਹਨਾਂ ਨੂੰ ਹੋਰ ਡਿਸਕਾਊਂਟ।
ਹਾਂਜੀ ਹਾਂਜੀ।
ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਯਾਰਾਂ ਦੋਸਤਾਂ ਨਾਲ ਵੀ ਸ਼ੇਅਰ ਜ਼ਰੂਰ ਕਰੋ, ਕਿਉਂਕਿ ਉਹਨਾਂ ਨੂੰ ਵੀ ਨੀਡ ਹੋ ਸਕਦੀ ਹੈ ਇਹੋ ਜਿਹੀ ਵਧੀਆ ਭਾਰੀ ਭਰਕਮ ਅਲਮਾਰੀ ਲੈਣ ਦੀ। ਤਾਂ ਇਦਾਂ ਦੀ ਨਵੀਂ ਅਪਡੇਟ ਤੁਹਾਡੇ ਨਾਲ ਲੈ ਕੇ ਰੂਬਰੂ ਹੋਵਾਂਗੇ। ਕੈਮਰਾ ਪਰਸਨ ਰਣਜੀਤ ਧੀਮਾਨ ਦੇ ਨਾਲ ਮੈਂ ਸੁਮਿਤ ਵਰਮਾ, ਪ੍ਰਣਵ ਟਾਈਮ, ਲੁਧਿਆਣਾ।